All2News channel ਦੇ ਵਿੱਚ ਤੁਹਾਡਾ ਸਵਾਗਤ। ਚਾਈਨਾ ਡੋਰ ਵੇਚਣ ਤੇ ਖਰੀਦਣ ਵਾਲਿਆਂ ਖਿਲਾਫ dera baba nanak ਪੁਲਿਸ ਪ੍ਰਸ਼ਾਸਨ ਵੱਲੋਂ ਧਰਪਕੜ ਦੀ ਸ਼ੁਰੂਆਤ ਤੇ ਸਖਤ ਨਿਰਦੇਸ਼ ਜਾਰੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਚਾਈਨਾ ਡੋਰ ਵੇਚਣ ਤੇ ਖਰੀਦਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਨ ਅਤੇ ਲੋਕਾਂ ਨੂੰ ਇਸ ਡੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਕਰਦੇ ਹੋਏ ਡੇਰਾ ਬਾਬਾ ਨਾਨਕ ਦੇ DSP Maninderpal Singh ਅਤੇ SHO Bikram Singh ਨੇ ਡੇਰਾ ਬਾਬਾ ਨਾਨਕ ਦੀਆਂ ਦੁਕਾਨਾਂ ਦੀ ਚੈਕਿੰਗ ਕੀਤੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ SSP Batala Ashwani Gotyal ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਚਾਈਨਾ ਡੋਰ ਖਿਲਾਫ ਇਹ ਅਭਿਆਨ ਚਲਾਇਆ ਜਾ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਚਾਈਨਾ ਡੋਰ ਜਾਨਲੇਵਾ ਸਾਬਤ ਹੋ ਰਹੀ ਹੈ, ਇਹ ਪੰਛੀਆਂ ਅਤੇ ਲੋਕਾਂ ਦੀਆਂ ਜਾਨਾਂ ਲਈ ਖਤਰਾ ਸਾਬਤ ਹੋ ਰਹੀ ਹੈ। ਇਸ ਲਈ ਉਹਨਾਂ ਸਭ ਨੂੰ ਅਪੀਲ ਕੀਤੀ ਕਿ ਇਸ ਦੀ ਵਰਤੋਂ ਨਾ ਕੀਤੀ ਜਾਵੇ ਤੇ ਨਾਲ ਹੀ ਉਹਨਾਂ ਚਾਈਨਾ ਡੋਰ ਵੇਚਣ ਵਾਲੇ ਤੇ ਖਰੀਦਣ ਵਾਲਿਆਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਕਿ ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਫੜਿਆ ਜਾਂਦਾ ਹੈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ all2news ਲਈ ਜਤਿੰਦਰ ਕੁਮਾਰ ਦੇ ਨਾਲ ਕ੍ਰਿਸ਼ਨ ਗੋਪਾਲ ਦੀ ਇਹ ਵਿਸ਼ੇਸ਼ ਰਿਪੋਰਟ।
ਆ ਗਿਆ ਸਰ, ਡਾਟਾ ਆ ਗਿਆ।
ਮੈਂ ਵੀ ਖਿੱਚੀ ਲਵਾਂ ਫੋਟੋ।
124 2 12 2019, ਗੁਰਦਾਸਪੁਰ ਬਟਾਲਾ, ਡੇਰਾ ਬਾਬਾ ਨਾਨਕ, 27 21 29 61 85। ਡੋਰ ਲਗਾਓ ਕਿਹੜੀ ਕਿਹੜੀ ਚੈੱਕ ਕਰੋ। ਕੋਈ ਵੀ ਨਹੀਂ ਡੋਰ ਲਈ ਤੁਸੀਂ? ਉਹ ਕਿੰਨੇ ਕਾਹਦੇ ਪਏ ਆ?
ਇਹ ਮਾਨਯੋਗ ਐਸਐਸਪੀ ਸਾਹਿਬ ਦੇ ਆਰਡਰਸ ਦੇ ਮੁਤਾਬਿਕ ਅਸੀਂ ਇੱਕ ਲੋਹੜੀ ਦਾ ਫੈਸਟੀਵਲ ਸੀਜ਼ਨ ਆ ਰਿਹਾ ਵਾ, ਉਹਦੇ ਰਿਗਾਰਡਿੰਗ ਜਿਹੜੀ ਚਾਈਨਾ ਡੋਰ ਦੀ ਸੇਲਸ ਹੋ ਰਹੀ ਆ, ਸੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ ਚਾਈਨਾ ਡੋਰ ਦੇ। ਅਸੀਂ ਕਾਫੀ ਹੱਦ ਤੱਕ ਅਸੀਂ ਪ੍ਰੀਵੈਂਟਿਵ ਕਰ ਰਹੇ, ਉਹਨਾਂ ਦੇ ਸਰਚ ਆਪਰੇਸ਼ਨ ਕਰਨ ਨੇ, ਦੁਕਾਨਾਂ ਦੀ ਚੈਕਿੰਗ ਕਰਨ ਨੇ ਅਸੀਂ ਸਿਰਫ ਚਾਈਨਾ ਡੋਰ ਦੇ regarding. Second thing is ਕਿ ਗੁਰਪੁਰਬ ਚੱਲ ਰਿਹਾ ਵਾ ਤੇ ਗੁਰੂ ਘਰ ਸੰਗਤ ਆ ਰਹੀ ਹੈ। ਸਾਡੇ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਹੈ, ਉਹ ਸੰਗਤ ਦੇ ਕਰਕੇ ਅਸੀਂ ਚੱਲਦੇ ਹਾਂ। ਤੀਜਾ, ਕ੍ਰਿਸਮਸ ਡੇਜ਼ ਆ ਰਹੇ ਨੇ, ਉਹਦੇ ਕਰਕੇ ਵੀ ਥੋੜਾ ਅਸੀਂ ਪੈਟਰੋਲਿੰਗ ਵਗੈਰਾ ਵਧਾਈ ਹੈ।
ਸਰ, ਸੜਕ ਅਭਿਆਨ ਮੁਤਾਬਕ ਕੋਈ ਗੱਡੀ ਸਾਡੇ ਕੋਲ ਹੈ?
ਨਹੀਂ, ਹਲੇ ਤੱਕ ਫਿਲਹਾਲ ਤੱਕ ਕੋਈ ਨਹੀਂ ਹੈ। ਬਾਕੀ ਅਸੀਂ ਕਰ ਰਹੇ, ਤੁਹਾਨੂੰ ਨਾਲ ਹੀ ਅਪਡੇਟ ਕਰਾਂਗੇ।
ਸਰ, ਅਗਰ ਫੜਿਆ ਜਾਂਦਾ ਤਾਂ ਇਹਦੀ ਕੀ ਸਜ਼ਾ?
ਇਹ ਤੇ ਅਸੀਂ ਮਾਨਯੋਗ ਡੀਸੀ ਸਾਹਿਬ ਦੇ ਜੋ ਆਰਡਰ ਹੈਗੇ ਨੇ, ਉਹਦੇ ਖਿਲਾਫ FIR ਦਰਜ ਕਰਾਂਗੇ।